ਪੰਜਾਬੀਓ ਪੰਜਾਬੀ ਹੋਣ ਤੇ ਮਾਣ ਤੇ ਫਖਰ ਮਹਿਸੂਸ ਕਰੋ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੋ ਫਾਇਦੇ ਦੀ ਗੱਲ ਹੈ ਪਰ ਆਪਣੀ ਬੋਲੀ ਤੇ ਆਪਣੀ ਭਾਸ਼ਾ ਨੂੰ ਨਾ ਭੁੱਲੋ ਉਸ ਨੂੰ ਪਿਆਰ ਕਰੋ ਆਪਣੇ ਸੱਭਿਆਚਾਰ ਨੂੰ ਪਿਆਰ ਕਰੋ ਵਾਦਨਾ ਜਿਹੜੀਆਂ ਭਾਸ਼ਾਵਾਂ ਹਨ ਬੋਲੀਆਂ ਹਨ ਮਰ ਜਾਂਦੀਆਂ ਹਨ ਪਿਛਲੇ 2-3 ਦਹਾਕਿਆਂ ਦੇ ਵਿੱਚ ਹੀ ਲੈ ਲਓ ਕਿੰਨੇ ਲਫ਼ਜ਼ ਹਨ ਜਿਹੜੇ ਕਿ ਮਰ ਚੁੱਕੇ ਹਨ ਕੁਝ ਤਾਂ ਸਮੇਂ ਦੀ ਭੇਟ ਚੜ ਗਿਆ ਕੁਝ ਦੇ ਵਾਸਤੇ ਅਸੀਂ ਜ਼ਿੰਮੇਵਾਰ ਹਾਂ ਬੱਚਿਆਂ ਨੂੰ ਰਿਸ਼ਤੇਦਾਰੀਆਂ ਦਾ ਵੀ ਨਹੀਂ ਪਤਾ ਅੰਕਲ ਤੇ ਆਂਟੀ ਦਾ ਹੀ ਪਤਾ ਹੈ ਆਓ ਮਰ ਰਹੀ ਭਾਸ਼ਾ ਨੂੰ ਬਚਾਈਏ ਇਸ ਕਵਤਾਚੀ ਮੈਂ ਰਿਜ਼ਲਟ ਤੋਂ ਮੈਂ ਕੁਝ ਸ਼ੋਰ ਕਰਦਾ ਪਰ ਮੈਂ ਸ਼ੁਰੂ ਕਰਦਾ ਕਿ ਮਰ ਰਹੀ ਹੈ ਮੇਰੀ ਭਾਸ਼ਾ ਸ਼ਬਦ ਸ਼ਬਦ ਮਰ ਰਹੀ ਹੈ ਮੇਰੀ ਭਾਸ਼ਾ ਵਾਕ ਵਾਕ ਅੰਮ੍ਰਿਤ ਵੇਲਾ ਵੱਡਾ ਤੜਕਾ ਪੌਫਟਾਲਾ ਧੰਮੀ ਵੇਲਾ ਛਾ ਵੇਲਾ ਸੂਰਜ ਸਬਾ ਨੇਜ਼ੇ ਟਿਕੀ ਦੁਪਹਿਰ ਲੌੜਾ ਵੇਲਾ ਲੋਏ ਲੋਏ ਤੇ ਕਾਲਾਂ ਦੀਵਾ ਬੱਟੀ ਖੋਪੀਆ ਕੋੜਾ ਸੋਤਾ ਟੜਦੀਆਂ ਖਿਤੀਆਂ ਤਾਰੇ ਦਾ ਚੜਾ ਸਾਜਰਾ ਸੁਵਖਤਾ ਸਰਗੀ ਵੇਲਾ ਘੜੀਆਂ ਪਹਿਰ ਪਲ ਛਿਣ ਨਿਮਖ ਵਿਚਾਰੇ ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ ਮਾਰੇ ਗਏ ਇਕੱਲੇ ਟਾਈਮ ਹੱਥੋਂ ਇਹ ਸ਼ਬਦ ਸਾਰੇ ਸ਼ਾਇਦ ਇਸ ਲਈ ਕਿ ਟਾਈਮ ਕੋਲ ਟਾਈਮ ਪੀਸ ਸੀ ਹਰ ਹਟ ਦੀ ਮਾਲਾ ਕੁੱਤੇ ਦੀ ਟਿਕ ਟਿਕ ਜੰਨੇ ਦਾ ਓਲਾ ਗਾਡੀ ਦੇ ਹੂਟੇ ਕਾਂਜਣ ਨਿਸਾਰ ਚੱਕਲੀਆਂ ਬੂੜੇ ਪਰ ਪਰ ਡੁੱਲਦੀਆਂ ਟਿੰਡਾਂ ਇਹਨਾਂ ਸਭਨਾ ਤਾਂ ਰੁੜ ਹੀ ਜਾਣਾ ਸੀ ਟਿਊਬਲ ਦੀ ਧਾਰ ਵਿੱਚ ਮੈਨੂੰ ਕੋਈ ਹੈਰਾਨੀ ਨਹੀਂ ਇਹਨਾਂ ਸਭਨਾ ਤਾਂ ਰੁੜ ਹੀ ਜਾਣਾ ਸੀ ਪਿਊਬਲ ਦੀ ਧਾਰ ਵਿੱਚ ਮੈਨੂੰ ਕੋਈ ਹੈਰਾਨੀ ਨਹੀਂ ਹੈਰਾਨੀ ਤਾਂ ਇਹ ਹੈ ਕਿ ਅੰਮੀ ਤੇ ਅੱਬਾ ਵੀ ਨਹੀਂ ਰਹੇ ਹੈਰਾਨੀ ਤਾਂ ਇਹ ਹੈ ਕਿ ਅੰਮੀ ਤੇ ਅੱਬਾ ਵੀ ਨਹੀਂ ਰਹੇ ਬੀਜੀ ਤੇ ਪਾਪਾ ਜੀ ਵੀ ਟੁਰ ਗਏ ਤੇ ਕਿੰਨੇ ਰਿਸ਼ਤੇ ਇਕੱਲੇ ਆਂਟੀ ਤੇ ਅੰਕਲ ਨੇ ਕਰ ਦਿੱਤੇ ਹਾਲੋਂ ਬਿਹਾਲ ਤੇ ਕਿੰਨੇ ਰਿਸ਼ਤੇ ਇਕੱਲੇ ਆਂਟੀ ਤੇ ਅੰਕਲ ਨੇ ਕਰ ਦਿੱਤੇ ਹਾਲੋਂ ਬਿਹਾਲ ਤੇ ਕੱਲ ਪੰਜਾਬ ਦੇ ਵਿਹੜੇ ਵਿੱਚ ਕਹਿ ਰਿਹਾ ਸੀ ਕਿ ਛੋਟਾ ਜਿਹਾ ਬਾਲ ਪਾਪਾ ਆਪਣੇ ਟਰੀ ਦੇ ਸਾਰੇ ਲੀव्स ਕਰ ਰਹੇ ਨੇ ਫਾਲ हां पुत्तर अपने पेड़ ਦੇ ਸਾਰੇ ਲੀव्स ਕਰ ਰਹੇ ਨੇ ਫਾਲ ਮਰ ਰਹੀ ਹੈ ਆਪਣੀ ਭਾਸ਼ਾ ਪੱਤਾ ਪੱਤਾ ਸ਼ਬਦ ਸ਼ਬਦ ਹੁਣ ਤਾਂ ਰੱਬ ਹੀ ਰਾਖਾ ਹੈ ਆਪਣੀ ਭਾਸ਼ਾ ਦਾ ਪਰ ਰੱਬ ਰੱਬ ਤਾਂ ਆਪ ਪਿਆ ਹੈ ਮਰਨਹਾਰ ਦੌੜੀ ਜਾ ਰਹੀ ਹੈ ਉਸਦੀ ਭੁੱਖੀ ਸੰਤਾਨ ਉਸ ਨੂੰ ਛੱਡ ਕੇ ਗੋਡ ਦੀ ਪਨਾਹ ਵਿੱਚ ਮਰ ਰਹੀ ਹੈ ਮੇਰੀ ਭਾਸ਼ਾ ਮਰ ਰਹੀ ਹੈ ਬਾਈ ਗੋਡ ਹੁਣ ਦੂਸਰੇ ਸ਼ਖਸ ਦੇ ਬਿਆਨ ਮਰ ਰਹੀ ਹੈ ਮੇਰੀ ਪਾਸ਼ਾ ਕਿਉਂਕਿ ਜਿਉਂਦੇ ਰਹਿਣਾ ਚਾਹੁੰਦੇ ਨੇ ਮੇਰੀ ਪਾਸ਼ਾ ਦੇ ਲੋਕ ਜਿਉਂਦੇ ਰਹਿਣਾ ਚਾਹੁੰਦੇ ਨੇ ਮੇਰੀ ਪਾਸ਼ਾ ਦੇ ਲੋਕ ਇਸ ਸ਼ਰਤ ਤੇ ਵੀ ਕਿ ਮਰਦੀਏ ਤਾਂ ਮਰ ਜਾਏ ਪਾਸ਼ਾ ਕੀ ਬੰਦੇ ਦਾ ਜਿਉਂਦੇ ਰਹਿਣਾ ਜ਼ਿਆਦਾ ਜ਼ਰੂਰੀ ਹੈ ਕਿ ਪਾਸ਼ਾ ਦਾ ਹਾਂ ਜਾਣਦਾ ਹਾਂ ਤੁਸੀਂ ਕਹੋਗੇ ਇਸ ਸ਼ਰਤ ਤੇ ਜੋ ਬੰਦਾ ਜਿਉਂਦਾ ਰਹੇਗਾ ਉਹ ਜਿਉਂਦਾ ਤਾਂ ਰਹੇਗਾ ਪਰ ਕੀ ਉਹ ਬੰਦਾ ਰਹੇਗਾ ਤੁਸੀਂ ਮੈਨੂੰ ਜਜ਼ਬਾਤੀ ਕਰਨ ਦੀ ਕੋਸ਼ਿਸ਼ ਨਾ ਕਰੋ ਤੁਸੀਂ ਆਪ ਹੀ ਦੱਸੋ ਹੁਣ ਜਦੋਂ ਦਾਣੇ-ਦਾਣੇ ਉੱਪਰ ਖਾਨ ਵਾਲੇ ਦਾ ਨਾਮ ਵੀ ਤੁਹਾਡਾ ਰੱਬ ਅੰਗਰੇਜ਼ੀ ਵਿੱਚ ਹੀ ਲਿਖਦਾ ਹੈ ਤਾਂ ਕੌਣ ਬੇਰਹਿਮ ਮਾਂ-ਬਾਪ ਚਾਹੇਗਾ ਕਿ ਉਸਦੇ ਧੀਆ ਪੁੱਤਰ ਡੁੱਬਦੀ ਪਾਸ਼ਾ ਦੇ ਜਹਾਜ਼ 'ਤੇ ਬੈਠੇ ਰਹਿਣ ਜਿਉਂਦਾ ਰਹੇ ਮੇਰਾ ਬੱਚਾ ਮਰਦੀ ਏ ਤਾਂ ਮਰ ਜਾਏ ਤੁਹਾਡੀ ਬੁੱਢੜੀ ਪਾਸ਼ਾ ਹੁਣ ਤੂੰ ਤੀਸਰੀ ਆਵਾਜ਼ ਆ ਕਿ ਕਹਿੰਦਾ ਨਹੀਂ ਇਸ ਤਰ੍ਹਾਂ ਨਹੀਂ ਮਰੇਗੀ ਮੇਰੀ ਪਾਸ਼ਾ ਇਸ ਤਰ੍ਹਾਂ ਨਹੀਂ ਮਰਦੀ ਹੁੰਦੀ ਕੋਈ ਪਾਸ਼ਾ ਕੁਝ ਸ਼ਬਦਾਂ ਦੇ ਮਰਨ ਨਾਲ ਨਹੀਂ ਮਰਦੀ ਹੁੰਦੀ ਪਾਸ਼ਾ ਰੱਬ ਨਹੀਂ ਤਾਂ ਨਾ ਸਹੀ ਸਤਗੁਰ ਇਸ ਦੇ ਸਹਾਈ ਹੋਣਗੇ ਇਸ ਨੂੰ ਬਚਾਉਣਗੇ ਸੂਫੀ ਸੰਤ ਫਕੀਰ ਕਿੱਸਾਕਾਰ ਸ਼ਾਇਰ ਨਾਬਰ ਆਸ਼ਿਕ ਯੋਧੇ ਮੇਰੇ ਲੋਕ ਅਸੀਂ ਆਪਾਂ ਸਾਡੇ ਸਭਨਾਂ ਦੇ ਮਰਨ ਬਾਅਦ ਹੀ ਮਰੇਗੀ ਸਾਡੀ ਪਾਸ਼ਾ ਇਹ ਹਨ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ